ਤਾਂ ਕਿਸਾਨ ਵੀਰੋ, ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ 4 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 4 ਨਵੰਬਰ 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਕਿਸਾਨ ਵੀਰੋ, ਡੇਲੀ ਦੀ ਤਰ੍ਹਾਂ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ, ਪਰ ਅੱਜ ਜਿਹੜੀ ਬੱਛੀ ਤੁਸੀਂ ਪਲੂਣ ਬੱਛੀ ਜਰਸੀ ਪਿਓਰ ਪੰਜਾਬ ਵਾਲੀ ਫੁੱਲ ਬਰੀਡ ਦੇ ਵਿੱਚ ਦੇਖ ਰਹੇ ਹੋ, ਇਹ ਆਪਣਾ ਮਿੱਤਰ ਉਹਦੇ ਫਾਰਮ 'ਚੋਂ ਵੀਡੀਓ ਕਵਰ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਫਾਰਮ 'ਚੋਂ ਆਪਣੇ ਚੈਨਲ ਤੇ ਪਹਿਲਾਂ ਵੀ 4-5 ਵੀਡੀਓ ਅਪਲੋਡ ਨੇ। ਜਦੋਂ ਵੀ ਵੀਰ ਕੋਲੇ ਕੋਈ ਪਸ਼ੂ ਵਿਕਾਊ ਹੁੰਦਾ ਤਾਂ ਆਪਣੇ ਤੋਂ ਆਪਾਂ ਚੈਨਲ ਤੇ ਵੀਡੀਓ ਅਪਲੋਡ ਕਰਕੇ ਸੇਲ ਕਰਦੇ ਹਾਂ। ਜਿਹੜੀ ਬੱਛੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਪਹਿਲਣ ਬੱਛੀ ਜਰਸੀ ਸੂਰੀ ਆ। ਸਾਰਾ ਇਹਦਾ ਰਿਕਾਰਡ ਆਪਾਂ ਬਾਈ ਤੋਂ ਰਿਕਾਰਡ ਪੁੱਛਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। 4 ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਪਹਿਲਣ ਜਰਸੀ ਬੱਛੀ ਪੰਜਾਬ ਵਾਲੀ ਫੁੱਲ ਰਿਕਾਰਡਡ ਬੱਛੀ। ਤੁਹਾਨੂੰ ਪਹਿਲਾਂ ਤੋਰ ਕੇ ਦਿਖਾਵਾਂਗੇ ਫੇਸ ਕੁਆਲਿਟੀ। ਥਣ ਬਹੁਤ ਸੋਹਣਾ ਲੱਗਿਆ, ਹਜੇ ਹਫਤੇ 10 ਦਿਨ ਦੀ ਕੱਚੀ ਆ। ਤੁਸੀਂ ਦੇਖ ਸਕਦੇ ਹੋ ਢਿੱਲਾਂ ਬਹੁਤ ਪਈਆਂ ਨੇ। ਆ ਦੇਖ ਸਕਦੇ ਹੋ, ਇੰਨੀਆਂ ਢਿੱਲ ਵਲ ਕੱਢ ਕੇ ਫਿਰ ਇਹਨੇ ਸੂਣਾਗਾ। ਥਣ ਬਹੁਤ ਸੋਹਣਾ ਲੱਗਿਆ, ਹੱਥਾਂ ਦੀ ਚੁਆਈ ਵਾਲਾ, ਨੇੜ ਤੋਂ ਚੈੱਕ ਕਰਾਉਂਗਾ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਹੱਥਾਂ ਦੀ ਚੁਆਈ ਵਾਲਾ ਥਣ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਪੀੜ੍ਹੀ ਦੇ ਪਾਵੇ ਟੈਪ, ਗੁਲਾਬੀ ਗੁਲਾਬੀ ਥਣ ਆ। ਕੋਈ ਮੇਰਾ ਵੀਰ ਚਾਹੇ ਫਾਰਮ ਵਾਲਾ ਮਸ਼ੀਨ ਨਾਲ ਚੋਲੇ ਤੇ ਚਾਹੇ ਚੋਲੇ ਹੱਥੀਂ, ਦੋਨੇ ਤਰੀਕਿਆਂ ਨਾਲ ਵੱਛੀ ਦੁੱਧ ਕੱਢੂਗੀ। ਫੁੱਲ ਬਰੀਡ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਫਿਰ ਬਾਈ ਨਾਲ ਗੱਲ ਕਰਾਂਗੇ ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਇਹਦੇ ਅੱਗੇ ਕਿਹੜੇ ਤੋਂ ਪ੍ਰੈਗਨੈਂਟ ਆ। ਹਜੇ 10 ਦਿਨ ਦੀ ਕੱਚੀ ਆ। ਦੇਖ ਸਕਦੇ ਹੋ ਢਿੱਲ ਵਲ ਬਹੁਤ ਨੇ, ਠੰਡੀ ਸੀਲ ਫੁੱਲ ਆ। ਸੋ ਤੋਰਾ ਵਗੈਰਾ ਵੈੜ ਦਾ ਚੈੱਕ ਕਰਿਓ। ਜਵਾਨੀ ਦੇ ਵਿੱਚ ਵੈੜ ਆ, ਪਲੂਣ ਵੱਛੀ ਆ। ਤੋਰ ਦੇ ਵੀਰੇ, ਤੋਰ ਦੇ। ਪੂਰਾ ਹੈਵੀ ਬੋਡੀ ਸਟਰਕਚਰ ਆ, ਪਲੂਣ ਆ, ਖੁੱਲੀ ਫਿਰਦੀ ਕਰਕੇ ਥੋੜੀ ਜੀ ਬਚਪਨਾ ਦਿਖਾਉਂਦੀ ਆ। ਦੇਖ ਸਕਦੇ ਹੋ ਤੁਸੀਂ, ਹਵਾਨਾ ਸੋਹਣਾ ਤਿਆਰ ਕਰੂ ਕਿਸਾਨ ਵੀਰੋ, ਕਿਉਂਕਿ ਟਾਈਮ ਇਹਦਾ 7-8 ਦਿਨ ਹਜੇ ਪਏ ਨੇ ਸੂਣ 'ਚ। ਉਹਦੇ ਅਕੋਰਡਿੰਗ ਇਹਨੇ ਚੰਗਾ ਹਵਾਨਾ ਤਿਆਰ ਕਰਨਾ। ਮਾਂ ਦਾ ਕੀ ਰਿਕਾਰਡ ਸੀਗਾ, ਆਪਾਂ ਬਾਈ ਨਾਲ ਗੱਲ ਕਰਾਂਗੇ ਵੀ ਕੀ ਇਹਦਾ ਮਾਂ ਦਾ ਰਿਕਾਰਡ ਸੀ ਤੇ ਕਿਹੜਾ ਇਹਦੇ ਸੀਮਨ ਲੱਗਿਆ ਹੋਇਆ। ਸੋ ਗੇੜਾ ਇੱਕ ਹੋਰ ਕਢਾ ਦਾਂਗੇ ਬਾਅਦ ਚ। ਹਾਂਜੀ ਵੀਰੇ, ਕਿਹੜੇ ਸੀਮਨ ਦੀ ਇਹ ਆਪ ਆ ਤੇ ਕਿਹੜਾ ਸੀਮਨ ਅੱਗੇ ਇਹਦੇ ਲੱਗਿਆ ਹੋਇਆ?
ਇਹ ਆਪ ਹੈਗੀ ਆ ਬਲਕੈਨੋ ਦੀ।
ਠੀਕ ਹੈ ਵੀਰੇ।
ਲੈਮਨ ਹੈੱਡ ਦਾ ਇਹਦੇ ਲੱਗਿਆ ਵਾ।
ਠੀਕ ਆ।
ਹਾਂ, ਬਾਰਡਰ ਦਾ।
ਠੀਕ ਹੈ ਵੀਰੇ, ਕੀ ਇਹਦੀ ਮਾਂ ਦਾ ਕੀ ਰਿਕਾਰਡ ਸੀਗਾ ਦੁੱਧ ਦਾ?
ਇਹਦੀ ਮਾਂ ਦਾ 35 ਕਿਲੋ ਦਾ ਰਿਕਾਰਡ ਸੀ।
ਠੀਕ ਹੈ। ਸੋ ਕਿਸਾਨ ਵੀਰੋ, ਮਾਂ ਦਾ ਰਿਕਾਰਡ ਆ ਜਿਹੜਾ ਉਹ 35 ਕਿਲੋ ਦਾ ਰਿਹਾਗਾ ਤੇ ਆਪ ਇਹ ਬਲਕੈਨੋ ਦੀ ਆ ਤੇ ਅੱਗੇ ਇਹਦੇ ਲੈਮਨ ਹੈੱਡ ਦਾ ਸੀਮਨ ਲੱਗਿਆ ਹੋਇਆਗਾ। ਸੋ ਇਹ ਰਿਕਾਰਡ ਆ ਬੱਸੀ ਦਾ। ਤੁਹਾਨੂੰ ਤੋਰਾ ਇੱਕ ਵਾਰੀ ਫੇਰ ਤੋਰ ਕੇ ਦਿਖਾਵਾਂਗੇ। 7-8 ਦਿਨ ਦੀ ਕੱਚੀ ਆ। ਕਿੰਨੇ ਕੁ ਦਿਨ ਵੀਰੇ ਲੈ ਜੂ 7-8 ਦਿਨ?
7-8 ਦਿਨ ਖੁੱਲੇ ਲੈ ਜੂ।
ਹਾਂ ਠੀਕ ਹੈ ਵੀਰੇ। ਸੋ ਤੋਰ ਕੇ ਇੱਕ ਵਾਰੀ।
ਐ ਠੰਡੀ ਸੀਲ ਆ, ਕੋਈ ਉਹ ਨਹੀਂ।
ਠੀਕ ਹੈ ਜੀ, ਠੀਕ ਆ। ਸੋ ਕੱਦ ਕਾਠ ਵਾਲੀ ਬੱਛੀ ਆ। ਤੁਹਾਨੂੰ ਰਿਕਾਰਡ ਸਾਰਾ ਦੇਤਾ ਵੀ ਮਾਂ ਦਾ ਦੁੱਧ ਦਾ 35 ਕਿਲੋ ਦਾ ਰਿਕਾਰਡ ਆ ਤੇ ਬਲਕੈਨੋ ਦੀ ਆਪ ਆ, ਲੈਮਨ ਹੈੱਡ ਦੇ ਸੀਮਨ ਤੋਂ ਪ੍ਰੈਗਨੈਂਟ ਆ। ਥੋੜਾ ਬਚਪਨਾ ਦਿਖਾਉਂਦੀ ਆ, ਤੁਹਾਨੂੰ ਪਤਾ ਟੱਪਦੇ ਆ ਪਸ਼ੂ, ਖੁੱਲੇ ਫਿਰਦੇ ਆ ਫਾਰਮ 'ਚ। ਵੀਰ ਦਾ ਆਪ ਦਾ ਫਾਰਮ ਆ, ਆਪ ਹੀ ਵੀਰ AI ਕਰਦਾਗਾ ਖੁਦ। ਦੇਖ ਸਕਦੇ ਹੋ ਵਜਨ ਵਜੂਦ ਵਾਲੀ ਵੱਛੀ ਆ। ਫੇਸ ਕੁਆਲਿਟੀ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਤੁਸੀਂ।
ਲੈ ਚਲੋ ਜੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।